ਹਲੇ ਬਾਈ ਇਲੈਕਸ਼ਨ ਬਿਲਕੁਲ ਇਨੀਸ਼ੀਅਲ ਸਟੇਜ ਹੈ, ਸ਼ੁਰੂਆਤ ਹੋਈ ਹੈ, ਮਤਲਬ ਹਲੇ ਤਾਂ ਸਿਰ ਚੋਂ ਪੂਣੀ ਵੀ ਨਹੀਂ ਕੱਤੀ ਤੇ ਪੰਜਾਬ ਦੀ ਸਰਕਾਰ ਨੇ ਸਰਕਾਰੀ ਮਸ਼ੀਨਰੀ ਦਾ ਦੁਰਉਪਯੋਗ ਸ਼ੁਰੂ ਕਰਤਾ। ਤਾਂ ਸਾਰੇ ਨਿਯਮ ਕਾਨੂੰਨ ਛਿੱਕੇ ਟੰਗ ਕੇ ਇਹਨਾਂ ਨੂੰ ਡੀਐਸਪੀ ਲਾ ਕੇ ਉੱਥੋਂ ਲੋਕਾਂ ਨੂੰ ਧਮਕਾਇਆ ਜਾ ਰਿਹਾ ਹੈ। ਆਮ ਆਦਮੀ ਪਾਰਟੀ ਦੇ ਲਈ ਵੋਟਾਂ ਮੰਗਣ ਦਾ ਕੰਮ ਇਹ ਲੋਕ ਕਰ ਰਹੇ ਨੇ। ਸਰਦਾਰ ਸੁਖਬੀਰ ਸਿੰਘ ਬਾਦਲ ਦੀ ਲੀਡਰਸ਼ਿਪ 'ਚ ਪੰਜਾਬ ਸੁਰੱਖਿਅਤ ਮਹਿਸੂਸ ਕਰਦਾ ਔਰ 2027 ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਪਹਿਲੀ ਪਸੰਦ ਹੈ, ਉਹਦੀ ਸ਼ੁਰੂਆਤ ਤਰਨਤਾਰਨ ਤੋਂ ਹੋਣੀ ਹੈ। ਸ਼੍ਰੋਮਣੀ ਅਕਾਲੀ ਦਲ ਨੇ ਹਮੇਸ਼ਾ ਜਿਹੜੀ ਜ਼ੁਲਮ ਵਾਲੀਆਂ ਸਰਕਾਰਾਂ ਨੇ ਉਹਨਾਂ ਦੀ ਜੜ ਬਾਈ ਇਲੈਕਸ਼ਨ 'ਚ ਹੀ ਪੁੱਟੀ ਹੈ। ਕਿਸਾਨੀ ਅੰਦੋਲਨ ਵੇਲੇ ਤਾਂ ਇਹ ਕਹਿੰਦੇ ਸੀ ਜੀ ਬੀਜੇਪੀ ਵਾਲੇ ਮੈਨੂੰ ਲੱਭ ਜਾਣ ਮੈਂ ਛਿੱਤਰ ਮਾਰੂ ਇਹਨਾਂ ਦੇ, ਪਾਰਕਾਂ 'ਚ ਚੱਪਲਾਂ ਕੱਢੀ ਛਿੱਤਰ ਮਾਰਦੇ ਭੱਜਦੇ ਫਿਰਦੇ ਸੀ। ਮੁੜ ਕੇ ਬਿੱਟੂ ਸਾਹਿਬ ਅੱਜ ਉਸੇ ਪਾਰਟੀ ਦੇ ਵਿੱਚ ਬੈਠੇ ਨੇ। ਔਰ ਅਕਾਲੀ ਦਲ ਨੇ ਤਾਂ ਕਦੇ ਨਹੀਂ ਕਿਹਾ ਕਿ ਅਸੀਂ ਬੀਜੇਪੀ ਨਾਲ ਸਮਝੌਤਾ ਕਰਨਾ। ਬੀਜੇਪੀ ਦੇ ਵਿੱਚ ਹੀ ਦੋ ਸੁਰ ਨੇ।
ਸੁਜੈਸ਼ਨ ਦਿੱਤੀ ਉਹਨਾਂ ਨੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਕਿ ਜਿੱਥੋਂ ਤੱਕ ਹੋ ਸਕੇ ਤੁਸੀਂ ਪ੍ਰਧਾਨਗੀ ਛੱਡ ਦਿਓ ਤੇ ਕਿਸੇ ਹੋਰ ਨੂੰ ਆਉਣ ਦਿਓ, ਤੇ ਅੱਜ ਵੀ ਜਿਹੜੀ ਪੰਥ ਤੇ ਪੰਥਕ ਪਾਰਟੀ ਅਕਾਲੀ ਦਲ ਹੈਗੀ ਹੈ ਉਹਦਾ ਜਿਹੜਾ ਸੁਰਤਾਲ ਹੈ ਜਿਹੜਾ ਉਹ ਤਾਂ ਹੀ ਥੋੜਾ ਠੀਕ ਹੋਏਗਾ।
ਜੋ 84 ਦੇ ਵਿੱਚ ਹੋਇਆ ਉਹਦੀ ਪੁਸ਼ਤਪਨਾਈ ਅਜੇ ਤੱਕ ਕਾਂਗਰਸ ਕਰ ਰਹੀ ਹੈ, ਜਗਦੀਸ਼ ਟਾਈਟਲਰ, ਸੱਜਣ ਕੁਮਾਰ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi. Tarn Taran ਦੇ ਬਾਈ ਇਲੈਕਸ਼ਨ ਜਿਹੜੇ ਨੇ ਉਹ ਕਿਉਂਕਿ ਉਸ ਸਭ ਦਾ ਕੈਂਪੇਨ ਚੱਲ ਰਹੀਆਂ ਨੇ, ਉਸ ਨੂੰ ਲੈ ਕੇ ਕੁਝ ਆਪਣੀ ਸ਼ਿਕਾਇਤ ਦਰਜ ਕੀਤੀ ਹੈ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਨੇ। ਇਲੈਕਸ਼ਨ ਕਮਿਸ਼ਨ ਕੋਲ ਜਾ ਕੇ ਆਏ ਨੇ ਅੱਜ ਔਰ ਅਰਸ਼ਦੀਪ ਕਲੇਰ ਜਿਹੜੇ ਲੀਗਲ ਸੈੱਲ ਦੇ ਪ੍ਰਧਾਨ ਨੇ ਉਹ ਆਪਣੇ ਨਾਲ ਆਪਣਾ ਵਫਦ ਲੈ ਕੇ ਉਹਨਾਂ ਕੋਲ ਗਏ ਸੀ। ਕੀ ਸ਼ਿਕਾਇਤ ਦਰਜ ਕੀਤੀ ਹੈ, ਕੀ ਉਹਨਾਂ ਦੀਆਂ ਸ਼ੰਕਾਵਾਂ ਨੇ, ਉਹਦੇ ਬਾਰੇ ਗੱਲਬਾਤ ਕਰਾਂਗੇ ਤੇ ਹੋਰ ਵੀ ਮਸਲਿਆਂ ਤੇ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਕਲੇਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਕਲੇਰ ਸਾਹਿਬ, ਅੱਜ ਜਿਹੜੀ ਸ਼ਿਕਾਇਤ ਤੁਸੀਂ ਲੈ ਕੇ ਗਏ ਹੋ ਇਲੈਕਸ਼ਨ ਕਮਿਸ਼ਨ ਕੋਲ, ਉਹ ਬਾਈ ਇਲੈਕਸ਼ਨ ਹੈ, ਸਭ ਨੂੰ ਪਤਾ ਹੈ, ਕੈਂਪੇਨ ਸਾਰੀਆਂ ਪਾਰਟੀਆਂ ਕਰ ਰਹੀਆਂ, ਸਾਰੇ ਉਮੀਦਵਾਰ ਆਪਣੇ ਆਪਣੇ ਦੁਬਾਰਾ ਤੋਂ ਜਿਹੜੇ ਕਹਿ ਸਕਦੇ ਹਾਂ ਕਿ ਇਲੈਕਸ਼ਨ ਮੋਡ ਦੇ ਵਿੱਚ ਆਏ ਪਏ ਹੈ ਬਾਈ ਇਲੈਕਸ਼ਨ ਕਰਕੇ, ਤੇ ਤੁਸੀਂ ਅੱਜ ਕੀ ਸ਼ਿਕਾਇਤ ਦਰਜ ਕਰਾਈ ਹੈ?
ਦੇਖੋ, ਆਪਾਂ ਸਾਰੇ ਜਾਣਦੇ ਹਾਂ ਕਿ ਤਰਨਤਾਰਨ ਦੇ ਵਿੱਚ ਬਾਈ ਇਲੈਕਸ਼ਨ ਹੈ ਜਿਹੜੀ ਉਹ 11 ਨਵੰਬਰ ਨੂੰ ਹੋਣ ਵਾਲੀ ਹੈ। ਹਲੇ ਬਾਈ ਇਲੈਕਸ਼ਨ ਬਿਲਕੁਲ ਇਨੀਸ਼ੀਅਲ ਸਟੇਜ ਹੈ, ਸ਼ੁਰੂਆਤ ਹੋਈ ਹੈ, ਮਤਲਬ ਹਲੇ ਤਾਂ ਸਿਰ ਚੋਂ ਪੂਣੀ ਵੀ ਨਹੀਂ ਕੱਤੀ ਤੇ ਪੰਜਾਬ ਦੀ ਸਰਕਾਰ ਨੇ ਸਰਕਾਰੀ ਮਸ਼ੀਨਰੀ ਦਾ ਦੁਰਉਪਯੋਗ ਸ਼ੁਰੂ ਕਰਤਾ। ਜਿਹੜੀ ਅੱਜ ਦੀ ਸ਼ਿਕਾਇਤ ਸੀ ਉਹ ਹੈ ਕਿ ਉੱਥੇ ਦੋ ਡੀਐਸਪੀ ਨੇ, ਇੱਕ ਤਰਨਤਾਰਨ ਦੇ ਡੀਐਸਪੀ ਸਿਟੀ ਨੇ, ਇੱਕ ਡੀਐਸਪੀ ਡੀ ਨੇ, ਜਗਜੀਤ ਸਿੰਘ ਤੇ ਸੁਖਬੀਰ ਸਿੰਘ। ਇਹ ਦੋਹੇ ਉੱਥੇ ਐਸਐਚਓ ਲੱਗੇ ਰਹੇ ਨੇ ਲੰਬਾ ਸਮਾਂ। ਜਦੋਂ ਇਹ ਹਰਮੀਤ ਸੰਧੂ ਸਾਹਿਬ ਵਿਧਾਇਕ ਸੀ ਉਦੋਂ ਇਹ ਦੋਹੇ ਉੱਥੇ 4 ਤੋਂ 5 ਸਾਲ ਇਹ ਐਸਐਚਓ ਰਹੇ ਨੇ। ਉਹਨਾਂ ਦੇ ਬੜੇ ਖਾਸਮ ਖਾਸ ਨੇ, ਉਹਨਾਂ ਦੇ ਘਰ ਦੇ ਮੈਂਬਰ ਨੇ। ਹੁਣ ਇਲੈਕਸ਼ਨ ਕੋਡ ਲੱਗਣ ਤੋਂ ਜਸਟ ਪਹਿਲਾਂ ਦੁਬਾਰਾ ਇਹਨਾਂ ਨੂੰ ਉੱਥੇ ਡੀਐਸਪੀ ਲਾਇਆ ਗਿਆ।
ਤਾਂ ਇਲੈਕਸ਼ਨ ਕਮਿਸ਼ਨ ਦੀਆਂ ਗਾਈਡਲਾਈਨਸ ਹੈ ਕਿ ਜਿਹੜਾ ਅਫਸਰ ਜਿੱਥੇ ਬਾਈ ਇਲੈਕਸ਼ਨ ਹੋਣੀ ਹੈ ਉੱਥੇ 3 ਸਾਲ ਤੋਂ ਵੱਧ ਰਹਿ ਚੁੱਕਿਆ, ਉਹ ਉੱਥੇ ਨਹੀਂ ਲੱਗ ਸਕਦਾ। ਤਾਂ ਸਾਰੇ ਨਿਯਮ ਕਾਨੂੰਨ ਛਿੱਕੇ ਟੰਗ ਕੇ ਇਹਨਾਂ ਨੂੰ ਡੀਐਸਪੀ ਲਾ ਕੇ ਉੱਥੋਂ ਲੋਕਾਂ ਨੂੰ ਧਮਕਾਇਆ ਜਾ ਰਿਹਾ ਹੈ। ਆਮ ਆਦਮੀ ਪਾਰਟੀ ਦੇ ਲਈ ਵੋਟਾਂ ਮੰਗਣ ਦਾ ਕੰਮ ਇਹ ਲੋਕ ਕਰ ਰਹੇ ਨੇ। ਜਿਹੜੇ ਆਮ ਆਦਮੀ ਪਾਰਟੀ ਦੇ ਵਿਰੋਧੀ ਨੇ, ਜੇ ਕੋਈ ਪੰਚ ਸਰਪੰਚ, ਕਿਉਂਕਿ ਅੱਜ ਸ਼੍ਰੋਮਣੀ ਅਕਾਲੀ ਦਲ ਦੀ ਉੱਥੇ ਚੜ੍ਹਤ ਹੈ, ਸ਼੍ਰੋਮਣੀ ਅਕਾਲੀ ਦਲ ਦੇ ਪੱਖ ਦੇ ਵਿੱਚ ਲੋਕ ਨੇ, ਕਿਉਂਕਿ ਕੈਂਡੀਡੇਟ ਬਹੁਤ ਵਧੀਆ, ਧਰਮੀ ਫੌਜੀਆਂ ਦਾ ਪਰਿਵਾਰ ਹੈ, ਸੋ ਲੋਕ ਚਾਹੁੰਦੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਦੀ ਉੱਥੇ ਮਦਦ ਕੀਤੀ ਜਾਵੇ। ਸਰਦਾਰ ਸੁਖਬੀਰ ਸਿੰਘ ਬਾਦਲ ਦੀ ਲੀਡਰਸ਼ਿਪ 'ਚ ਪੰਜਾਬ ਸੁਰੱਖਿਅਤ ਮਹਿਸੂਸ ਕਰਦਾ ਔਰ 2027 ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਪਹਿਲੀ ਪਸੰਦ ਹੈ, ਉਹਦੀ ਸ਼ੁਰੂਆਤ ਤਰਨਤਾਰਨ ਤੋਂ ਹੋਣੀ ਹੈ। ਸੋ ਹੁਣ ਅਕਾਲੀ ਦਲ ਦੀ ਚੜ੍ਹਾਈ ਨੂੰ ਦੇਖ ਕੇ ਸਰਕਾਰ ਮੈਨੂੰ ਲੱਗਦਾ ਹੈ ਕਿ ਕਿਸੇ ਤਰੀਕੇ ਫਰਸਟ੍ਰੇਸ਼ਨ 'ਚ ਹੈ, ਪੁੱਠੇ ਸਿੱਧੇ ਕੰਮ ਕਰ ਰਹੀ ਹੈ, ਪੁਲਿਸ ਅਫਸਰਾਂ ਤੇ ਦਬਾਅ ਪਾ ਰਹੀ ਹੈ, ਉਹ ਅੱਗੇ ਲੋਕਾਂ ਤੇ ਦਬਾਅ ਪਾ ਰਹੇ ਨੇ, ਝੂਠੇ ਪਰਚਿਆਂ ਦੀ ਧਮਕੀਆਂ ਦੇ ਰਹੇ ਨੇ। ਸੋ ਅਗਰ ਇਸ ਤਰੀਕੇ ਦੇ ਨਾਲ ਇਲੈਕਸ਼ਨ ਦਾ ਪ੍ਰੋਸੈਸ ਹੈ ਜੇ ਉਹਨੂੰ ਕੰਪਰੋਮਾਈਜ਼ ਕੀਤਾ ਜਾਊਗਾ, ਤਾਂ ਅਸੀਂ ਅੱਜ ਸਿਬਨ ਸੀ ਸਾਹਿਬ ਜਿਹੜੇ ਚੀਫ ਇਲੈਕਟੋਰਲ ਆਫੀਸਰ ਹੈ ਪੰਜਾਬ ਦੇ, ਅਸੀਂ ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਇਹ ਤੇ ਨੱਥ ਪਾਈ ਜਾਏ, ਇਹ ਅਫਸਰਾਂ ਨੂੰ ਇਮੀਡੀਏਟਲੀ ਉੱਥੋਂ ਟਰਾਂਸਫਰ ਕੀਤਾ ਜਾਏ, ਕਿਉਂਕਿ ਇਹ ਇਲੈਕਸ਼ਨ ਕਮਿਸ਼ਨ ਗਾਈਡਲਾਈਨਸ ਮੁਤਾਬਕ ਹੀ ਉੱਥੇ ਨਹੀਂ ਰਹਿ ਸਕਦੇ। ਸੋ ਹੁਣ ਅੱਜ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਇਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ।
ਜੀ, ਮਝੈਲਾਂ ਦੀ ਉੱਥੇ ਪੂਰੀ ਦੀ ਪੂਰੀ ਸਰਦਾਰੀ ਹੈਗੀ ਹੈ, ਜਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਵੀ ਆਪਣੇ ਤਰੀਕੇ ਦੇ ਨਾਲ, ਕਿਉਂਕਿ ਸਰਕਾਰ ਦੇ ਵਿੱਚ ਹੈ। ਤੁਹਾਨੂੰ ਲੱਗਦਾ ਕਿ ਆਮ ਤੌਰ ਤੇ ਕਿਹਾ ਜਾਂਦਾ ਹੈ ਕਿ ਜਿਹੜੀ ਪਾਰਟੀ ਹੋਵੇ, ਖਾਸ ਕਰਕੇ ਬਾਈ ਇਲੈਕਸ਼ਨ ਦੇ ਮੌਕੇ ਤੇ ਜੇ ਪਾਰਟੀ ਸਰਕਾਰ 'ਚ ਜਿਹੜੀ ਹੁੰਦੀ ਹੈ ਉਹਦੀ ਜਿੱਤ ਹੁੰਦੀ ਹੁੰਦੀ ਹੈ, ਪਰ ਉੱਥੇ ਸਿਨੈਰੀਓ ਜਿੱਥੋਂ ਤੱਕ ਪੜ੍ਹਿਆ ਜਾ ਰਿਹਾ ਕੁਝ ਡਿਫਰੈਂਟ ਨਤੀਜੇ ਆਉਣ ਦੀ ਪੂਰੀ ਉਮੀਦ ਲੱਗ ਰਹੀ ਹੈ ਜਾਂ ਹੋ ਸਕਦੇ ਹੈ ਕਿ ਸਰਕਾਰ ਇਸ ਵਾਰੀ, ਕਿਉਂਕਿ ਪਿਛਲੇ ਇਲੈਕਸ਼ਨ ਦੇ ਵਿੱਚ ਜ਼ਿਆਦਾਤਰ ਜੇ ਇੱਦਾਂ ਹੋਇਆ ਹੈ ਬਿਲਕੁਲ ਇਸ ਸਰਕਾਰ ਦੇ ਵਿੱਚ, ਪਰ ਆਮ ਤੌਰ ਤੇ ਗੱਲ ਰੱਖੀ ਜਾਂਦੀ ਹੈ ਕਿ ਬਾਈ ਇਲੈਕਸ਼ਨ ਦੇ ਵਿੱਚ ਜਿਹੜਾ ਸਰਕਾਰੀ ਪੱਖ ਹੈ ਉਹੀ ਜ਼ਿਆਦਾ ਭਾਰੂ ਹੋ ਜਾਂਦਾ ਹੈ।
ਦੇਖੋ, ਸ਼੍ਰੋਮਣੀ ਅਕਾਲੀ ਦਲ ਦਾ ਇਤਿਹਾਸ ਰਿਹਾ, ਸ਼੍ਰੋਮਣੀ ਅਕਾਲੀ ਦਲ ਨੇ ਹਮੇਸ਼ਾ ਜਿਹੜੀ ਜ਼ੁਲਮ ਵਾਲੀਆਂ ਸਰਕਾਰਾਂ ਨੇ ਉਹਨਾਂ ਦੀ ਜੜ ਬਾਈ ਇਲੈਕਸ਼ਨ 'ਚ ਹੀ ਪੁੱਟੀ ਹੈ। ਚਾਹੇ ਗਿੱਦੜਬਾਹਾ ਦੀ ਬਾਈ ਇਲੈਕਸ਼ਨ ਹੋਵੇ, ਉਦੋਂ ਕਾਂਗਰਸ ਨੇ ਪੰਜਾਬ ਦੇ ਵਿੱਚ ਜਿੰਨੀ ਵਧੀਕੀ ਉਦੋਂ 92 ਤੋਂ 97 ਕਾਂਗਰਸ ਦੇ ਰਾਜ ਦੇ ਵਿੱਚ ਹੋਈ ਹੈ, ਉਹਦੀ ਜੜ ਸ਼੍ਰੋਮਣੀ ਅਕਾਲੀ ਦਲ ਨੇ ਗਿੱਦੜਬਾਹਾ ਦੀ ਬਾਈ ਇਲੈਕਸ਼ਨ 'ਚ ਹੀ ਪੁੱਟੀ, ਆਦਮਪੁਰ ਦੀ ਬਾਈ ਇਲੈਕਸ਼ਨ 'ਚ। ਸੋ ਸਰਕਾਰਾਂ ਦੀ ਜੜ ਅਕਾਲੀ ਦਲ ਬਾਈ ਇਲੈਕਸ਼ਨਾਂ 'ਚ ਪੁੱਟਦਾ ਰਿਹਾ ਔਰ ਇਹੀ ਹੁਣ ਤਰਨਤਾਰਨ ਦੇ ਵਿੱਚ ਇਤਿਹਾਸ ਦੁਹਰਾਇਆ ਜਾਊਗਾ। ਔਰ ਤਰਨਤਾਰਨ 'ਚ ਤੁਸੀਂ ਦੇਖੋਗੇ ਕਿ ਸ਼੍ਰੋਮਣੀ ਅਕਾਲੀ ਦਲ ਇੱਕ ਵੱਡੀ ਜਿੱਤ ਵੱਲ ਵਧ ਰਿਹਾ ਔਰ ਇਕੱਲਾ ਅਕਾਲੀ ਦਲ ਨਹੀਂ, ਅੱਜ ਪੰਜਾਬ ਇੱਕ ਵੱਡੀ ਜਿੱਤ ਵੱਲ ਵਧੂਗਾ। ਤੇ ਇਹ ਸਰਕਾਰ ਹੈ ਜਿਹੜੀ ਨਿਕੰਮੀ ਨਕਾਰਾ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੀ ਅਗਵਾਈ 'ਚ ਚੱਲ ਰਹੀ ਹੈ, ਇਹਦਾ ਪਤਨ ਇਹੀ ਬਾਈ ਇਲੈਕਸ਼ਨ ਸ਼ੁਰੂ ਕਰੇਗੀ।
ਕਲੇਰ ਸਾਹਿਬ, ਜਿੱਥੋਂ ਤੱਕ ਗੱਲ ਕਰੀਏ ਕੋਲੀਸ਼ਨ ਦੀ, ਜੇ 27 ਦੀਆਂ ਚੋਣਾਂ ਨੂੰ ਲੈ ਕੇ ਗੱਲ ਕਰੀਏ, ਅੱਜ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਮੂਲੀਅਤ ਕੀਤੀ ਹੈ ਸਾਬਕਾ ਟਕਸਾਲੀ ਅਕਾਲੀ ਜਿਹੜੇ ਨੇ ਜਗਦੀਪ ਸਿੰਘ ਚੀਮਾ ਹੋਰਾਂ ਨੇ, ਤੁਹਾਨੂੰ ਨੌਲੇਜ ਵੀ ਹੋਣਾ।
ਤੇ ਉਸ ਨੂੰ ਲੈ ਕੇ ਜੇ ਗੱਲ ਕੀਤੀ ਜਾਏ ਤਾਂ ਅੱਜ ਫਿਰ ਕਿਉਂਕਿ ਬਿੱਟੂ ਵੀ ਉੱਥੇ ਸੀਗੇ, ਕਰਾਉਣ ਆਏ ਜੁਆਇਨਿੰਗ, ਤੇ ਹਰਿਆਣਾ ਦੇ ਮੁੱਖ ਮੰਤਰੀ ਉੱਥੇ ਸੀਗੇ, ਭਾਰਤੀ ਜਨਤਾ ਪਾਰਟੀ ਦੇ ਸਾਰੇ ਲੀਡਰਸ ਉੱਥੇ ਸੀ। ਉਹਨਾਂ ਨੂੰ, ਬਿੱਟੂ ਜੀ ਨੂੰ ਜੋ ਪੁੱਛਿਆ ਗਿਆ ਦੁਬਾਰਾ ਤੋਂ ਕਿ ਕੀ ਕੋਈ ਕੋਲੀਸ਼ਨ ਦੀ ਕਿਸੇ ਤਰੀਕੇ ਦੀ ਕੋਈ ਗੱਲਬਾਤ ਹੈਗੀ ਹੈ, ਕੋਈ ਹੋ ਸਕਦੀ ਹੈ 27 'ਚ ਕੋਈ ਕੋਲੀਸ਼ਨ, ਤੇ ਉਹ ਕਹਿੰਦੇ ਬਿਲਕੁਲ ਵੀ ਇਹੋ ਜਿਹੀ ਗੱਲ ਨਹੀਂ ਹੈ। ਜਿੱਥੇ ਕਿ ਬਾਰ-ਬਾਰ ਜਿਹੜੇ ਚਾਹੇ ਜਿੰਨੇ ਵੀ ਬੀਜੇਪੀ 'ਚ, ਚਾਹੇ ਕਾਂਗਰਸ ਤੋਂ ਲੀਡਰਸ ਆਏ ਨੇ, ਚਾਹੇ ਕੋਈ ਵੀ ਨੇ, ਜਿੱਥੇ ਤੱਕ ਚਿੱਟੇ ਦੀ ਗੱਲ ਬਾਰ-ਬਾਰ ਉੱਥੇ ਹੁੰਦੀ ਰਹੀ, ਚਿੱਟੇ ਦੇ ਵਪਾਰੀ ਕਿਹਾ ਜਾਂਦਾ ਰਿਹਾ, ਉੱਥੇ ਹੀ ਕਿਵੇਂ ਹੋ ਸਕਦਾ ਕਿ ਅਸੀਂ ਉਹਨਾਂ ਨਾਲ ਕੋਲੀਸ਼ਨ ਕਰੀਏ? 117 ਸੀਟਾਂ ਤੇ ਪੂਰੇ ਤਰੀਕੇ ਦੇ ਨਾਲ ਬੀਜੇਪੀ ਜਿਹੜੀ ਹੈ ਖੁਦ ਆਪਣੇ ਆਪ ਨੂੰ ਖੜਾ ਕਰੇਗੀ ਪੰਜਾਬ ਦੇ ਵਿੱਚ ਔਰ ਨਿਤਰੇਗੀ।
ਦੇਖੋ, ਮੈਨੂੰ ਹੈਰਾਨੀ ਹੁੰਦੀ ਹੈ ਜਦੋਂ ਰਵਨੀਤ ਬਿੱਟੂ ਐਸੀਆਂ ਗੱਲਾਂ ਕਰਦੇ ਨੇ। ਮਤਲਬ ਰਵਨੀਤ ਬਿੱਟੂ ਉਹ ਲੀਡਰ ਹੈ ਜਿਨ੍ਹਾਂ ਦੀ ਕਹੀ ਹੋਈ ਗੱਲ ਦੀ ਕੋਈ ਕ੍ਰੈਡੀਬਿਲਟੀ ਨਹੀਂ। ਕਿਸਾਨੀ ਅੰਦੋਲਨ ਵੇਲੇ ਤਾਂ ਇਹ ਕਹਿੰਦੇ ਸੀ ਜੀ ਬੀਜੇਪੀ ਵਾਲੇ ਮੈਨੂੰ ਲੱਭ ਜਾਣ, ਮੈਂ ਛਿੱਤਰ ਮਾਰੂ ਇਹਨਾਂ ਦੇ। ਪਾਰਕਾਂ 'ਚ ਚੱਪਲਾਂ ਕੱਢੀ ਛਿੱਤਰ ਮਾਰਦੇ ਭੱਜਦੇ ਫਿਰਦੇ ਸੀ। ਮੁੜ ਕੇ ਬਿੱਟੂ ਸਾਹਿਬ ਅੱਜ ਉਸੇ ਪਾਰਟੀ ਦੇ ਵਿੱਚ ਬੈਠੇ ਨੇ। ਤੇ ਦੂਸਰੀ ਗੱਲ ਹੈ ਕਿ ਜਗਦੀਪ ਚੀਮਾ ਸਾਹਿਬ ਦਾ ਵੀ ਮੈਂ ਪਿਛਲੇ ਦਿਨੀ ਬਿਆਨ ਸੁਣ ਰਿਹਾ ਸੀ। ਹਾਲਾਂਕਿ ਸ਼੍ਰੋਮਣੀ ਅਕਾਲੀ ਦਲ 'ਚੋਂ ਉਹਨਾਂ ਨੂੰ ਐਕਸਪੈਲ ਕਰ ਦਿੱਤਾ ਗਿਆ ਉਹਨਾਂ ਦੀ ਪਾਰਟੀ ਵਿਰੋਧੀ ਗਤੀਵਿਧੀਆਂ ਕਰਕੇ, ਪਰ ਮੈਂ ਸੁਣਿਆ ਚੀਮਾ ਸਾਹਿਬ ਦਾ, ਕਹਿੰਦੇ ਜੀ ਮੈਂ ਪੰਥ ਦੀ ਗੱਲ ਕਰਦਾ। ਦੇਖੋ, ਇਹ ਬੜਾ ਪੁਰਾਣਾ ਪਰਿਵਾਰ ਹੈ, ਮਤਲਬ ਜਿਹੜੇ ਜਗਦੀਪ ਚੀਮਾ ਜੀ ਨੇ, ਇਹ ਸਰਦਾਰ ਰਣਧੀਰ ਸਿੰਘ ਚੀਮਾ ਜੀ ਦੇ ਫਰਜ਼ੰਦ ਹੈ। ਸ਼੍ਰੋਮਣੀ ਅਕਾਲੀ ਦਲ ਦਾ ਬੜਾ ਪੁਰਾਣਾ ਪਰਿਵਾਰ ਹੈ ਤੇ ਅੱਜ ਸਰੋਪਾ ਕੀਹਤੋਂ ਪਵਾਇਆ? ਰਵਨੀਤ ਬਿੱਟੂ ਤੋਂ, ਬੇਅੰਤ ਸਿੰਘ ਦੇ ਪਰਿਵਾਰ ਤੋਂ। ਤਾਂ ਮੈਨੂੰ ਇੱਕ ਗੱਲ ਦੱਸੋ ਜੀ, ਅੱਜ ਸਰਦਾਰ ਰਣਧੀਰ ਸਿੰਘ ਜੀ ਚੀਮਾ ਜੀ ਸਾਡੇ ਵਿੱਚ ਨਹੀਂ ਹੈ, ਕੀ ਉਹ ਇਹ ਚੀਜ਼ ਦੀ ਇਜਾਜ਼ਤ ਦਿੰਦੇ? ਜਿਹੜੇ ਸਾਰੀ ਜ਼ਿੰਦਗੀ ਵਧੀਕੀਆਂ ਦੇ, ਬੇਅੰਤ ਸਿੰਘ ਦੇ ਪਰਿਵਾਰ ਦੀ ਵਧੀਕੀਆਂ ਦੇ ਖਿਲਾਫ ਲੜੇ ਤੇ ਅੱਜ ਉਹਨਾਂ ਦੇ ਪੋਤੇ ਤੋਂ ਜਗਦੀਪ ਸਿੰਘ ਚੀਮਾ ਜੀ ਸਰੋਪਾ ਪਵਾ ਕੇ ਪੰਥ ਦੀ ਗੱਲ ਉੱਥੇ ਕਰ ਰਹੇ ਸੀ। ਤਾਂ ਮੈਂ ਉਹ ਗੱਲਾਂ 'ਚ ਜਾਣਾ ਨਹੀਂ ਚਾਹੁੰਦਾ। ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਪੰਥ ਦੀ ਆਪਦੀ ਜਮਾਤ ਹੈ, ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਪਹਿਰੇਦਾਰ ਹੈ ਔਰ ਅਕਾਲੀ ਦਲ ਨੇ ਤਾਂ ਕਦੇ ਨਹੀਂ ਕਿਹਾ ਕਿ ਅਸੀਂ ਬੀਜੇਪੀ ਨਾਲ ਸਮਝੌਤਾ ਕਰਨਾ। ਬੀਜੇਪੀ ਦੇ ਵਿੱਚ ਹੀ ਦੋ ਸੁਰ ਨੇ। ਕੁਝ ਲੀਡਰ ਕਹਿ ਦਿੰਦੇ ਸਮਝੌਤਾ ਕਰ ਲਓ, ਜਾਖੜ ਸਾਹਿਬ ਹੋਣ, ਜਿਆਣੀ ਸਾਹਿਬ ਹੋਣ, ਹੋਰ ਇਹਨਾਂ ਦੀ ਲੋਕਲ ਲੀਡਰਸ਼ਿਪ ਹੈ, ਆਪ ਹੀ ਕਹੀ ਜਾਂਦੇ, ਆਪ ਹੀ ਕੰਟਰਾਡਿਕਟ ਕਰੀ ਜਾਂਦੇ। ਅਕਾਲੀ ਦਲ ਪੰਜਾਬ ਦੀ ਗੱਲ ਕਰਦਾ, ਪੰਜਾਬ ਦੇ ਲੋਕ ਸ਼੍ਰੋਮਣੀ ਅਕਾਲੀ ਦਲ ਨੂੰ ਚਾਹੁੰਦੇ ਨੇ। ਬੀਜੇਪੀ ਨੇ ਉਰੇ ਜੇ ਸੱਤਾ ਦਾ ਆਨੰਦ ਮਾਣਿਆ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਗੰਧੇੜਿਆਂ ਤੇ ਚੜ੍ਹ ਕੇ ਮਾਣਿਆ। ਬੀਜੇਪੀ ਦੀ ਆਪਦੀ ਕੋਈ ਪੰਜਾਬ ਦੇ ਵਿੱਚ ਸਿੱਧੀ ਹਸਤੀ ਨਹੀਂ ਹੈ। ਬੀਜੇਪੀ ਨੂੰ ਪੰਜਾਬ ਦੇ ਲੋਕ ਹਲੇ ਨਹੀਂ ਪਸੰਦ ਕਰਦੇ। ਸੋ ਇਹ ਗੱਲਾਂ ਦਾਅਵੇ ਪੋਲੀਟੀਕਲ ਪਾਰਟੀਆਂ ਕਰਦੀਆਂ ਨੇ। ਪੋਲੀਟੀਕਲ ਪਾਰਟੀਆਂ ਇਹ ਤਾਂ ਸਭ ਨੇ ਕਹਿਣਾ ਕਿ ਅਸੀਂ 117 ਲੜ ਲੈਣੀ, 117 ਜਿੱਤ ਜਾਣੀਆਂ ਨੇ। ਇਹ ਪੰਜਾਬ ਨੇ ਫੈਸਲਾ ਕਰਨਾ, ਲੋਕਾਂ ਨੇ ਫਤਵਾ ਦੇਣਾ, ਇਹ ਬਿਆਨਾਂ ਤੇ ਬਾਹਲਾ ਨਹੀਂ ਜਾਣਾ ਚਾਹੀਦਾ।
ਜਿੱਥੋਂ ਤੱਕ ਜਗਦੀਪ ਚੀਮਾ ਦੀ ਗੱਲ ਕੀਤੀ ਜਾਏ, ਉਹਨਾਂ ਨੇ ਇਹ ਵੀ ਗੱਲ ਕਹੀ ਕਿ ਕਹਿੰਦੇ ਕਿਉਂਕਿ 15-16 ਦੇ ਵਿੱਚ ਨਿਗਾਰ ਹੀ ਉੱਥੋਂ ਆਇਆ ਜਦੋਂ ਕਿ ਬੇਅਦਬੀਆਂ ਦੀ ਗੱਲ ਹੋਈ ਔਰ ਖਾਸ ਤੌਰ ਤੇ ਇਹਨਾਂ ਗੱਲਾਂ ਤੇ ਬਾਰ-ਬਾਰ ਜਿਹੜੀਆਂ ਮੀਟਿੰਗਾਂ ਹੋਈਆਂ, ਮੈਂ ਬਹੁਤ ਸਾਰੇ ਸੁਝਾਅ ਦਿੱਤੇ, ਪਰ ਕੋਈ ਵੀ ਅਕਾਲੀ ਦਲ ਦੇ ਵਿੱਚ ਜਿਹੜਾ ਹੈਗਾ ਉਹ ਲੋਕਤੰਤਰ ਤਰੀਕੇ ਦੇ ਨਾਲ ਜਿਹੜੀ ਸੁਣਵਾਈ ਨਹੀਂ ਕੀਤੀ ਗਈ। ਮੇਰੀ ਗੱਲ ਨੂੰ ਬਿਲਕੁਲ ਵੀ ਮੈਂ ਨਾਰਾਜ਼ ਹੋ ਕੇ ਤਾਂ ਹੀ ਫਿਰ ਉੱਥੇ ਨਾਰਾਜ਼ਗੀਆਂ ਸ਼ੁਰੂ ਹੋਈਆਂ। ਨਾਲ ਹੀ ਉਹਨਾਂ ਨੇ ਇਹ ਵੀ ਕਿਹਾ, ਕਹਿੰਦੇ ਕਿ ਜਿੱਥੋਂ ਤੱਕ ਦੇਖਿਆ ਜਾਏ ਵੀ ਪ੍ਰਧਾਨ ਦੀ ਗੱਲ ਹੈ ਤੇ ਮੈਂ ਸੁਜੈਸ਼ਨ ਦਿੱਤੀ ਉਹਨਾਂ ਨੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਕਿ ਜਿੱਥੋਂ ਤੱਕ ਹੋ ਸਕੇ ਤੁਸੀਂ ਪ੍ਰਧਾਨਗੀ ਛੱਡ ਦਿਓ ਤੇ ਕਿਸੇ ਹੋਰ ਨੂੰ ਆਉਣ ਦਿਓ, ਤੇ ਅੱਜ ਵੀ ਜਿਹੜੀ ਪੰਥ ਤੇ ਪੰਥਕ ਪਾਰਟੀ ਅਕਾਲੀ ਦਲ ਹੈਗੀ ਹੈ, ਉਹਦਾ ਜਿਹੜਾ ਸੁਰਤਾਲ ਹੈ ਜਿਹੜਾ ਉਹ ਤਾਂ ਹੀ ਥੋੜਾ ਠੀਕ ਹੋਏਗਾ।
ਦੇਖੋ, ਮੈਂ ਜਗਦੀਪ ਚੀਮਾ ਸਾਹਿਬ ਦੀ, ਮੈਂ ਫਿਰ ਦੁਬਾਰਾ ਕਹਿਣਾ ਕਿ ਜਦੋਂ ਪਾਰਟੀ ਚੋਂ ਐਕਸਪੈਲ ਕਰਤੇ, ਮੈਂ ਉਹਨਾਂ ਦੀ ਗੱਲਾਂ ਦਾ ਜਵਾਬ ਨਹੀਂ ਦੇਣਾ ਚਾਹੁੰਦਾ, ਪਰ ਜਗਦੀਪ ਚੀਮਾ ਸਾਹਿਬ ਨੂੰ ਪੁੱਛੋ ਵੀ 2016 ਤੋਂ ਬਾਅਦ ਕਿੰਨੀਆਂ ਇਲੈਕਸ਼ਨਾਂ ਲੜੀਆਂ ਪਾਰਟੀ ਟਿਕਟ ਤੇ। ਆਪਾਂ ਵਿਰੋਧ 'ਚ ਟਿਕਟ ਤਾਂ ਛੱਡੀ ਨਹੀਂ ਕਦੇ, ਆਪਾਂ ਤਾਂ ਕਿਹਾ ਨਹੀਂ ਕਿ ਜੀ ਮੈਂ ਐਮਐਲਏ ਨਹੀਂ ਲੜਨੀ। ਸੋ ਕਹਿਣੀ ਤੇ ਕਥਨੀ ਦੇ ਵਿੱਚ ਇਸ ਤਰੀਕੇ ਫਰਕ ਨਹੀਂ ਹੋਣਾ ਚਾਹੀਦਾ, ਕਹਿਣੀ ਤੇ ਕਰਨੀ ਦੇ ਵਿੱਚ। ਸੋ ਮੈਂ ਕਿਉਂਕਿ ਪਾਰਟੀ ਦਾ ਹਿੱਸਾ ਨਹੀਂ, ਕਿਸੇ ਵੀ ਪਾਰਟੀ 'ਚ ਗਏ ਨੇ, ਉਹ ਕੀ ਕਹਿੰਦੇ ਨੇ, ਮੈਂ ਉਹਦਾ ਜਵਾਬ ਨਹੀਂ ਦੇਣਾ ਚਾਹੁੰਦਾ।
ਤੁਹਾਨੂੰ ਲੱਗਦਾ ਹੈ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਹੈਗੀ ਆ ਉਹ ਹੁਣ ਇਸ ਟਾਈਮ ਕਿਉਂਕਿ ਆਪਣੀ ਜਿਹੜੀ ਪਕੜ ਨੂੰ ਮਜ਼ਬੂਤ ਕਰਨ ਵਾਸਤੇ ਦੂਜੀਆਂ ਪਾਰਟੀਆਂ ਦੇ ਲੀਡਰਸ ਜਿਹੜੇ ਨੇ, ਜਿਸ ਤਰ੍ਹਾਂ ਕਾਂਗਰਸ ਤੋਂ ਬਹੁਤ ਸਾਰੇ ਆਏ ਸੀਗੇ, ਹੁਣ ਅਕਾਲੀ ਦਲ ਤੋਂ ਜਾ ਰਹੇ ਨੇ, ਹੋਰ ਵੀ ਸ਼ਾਇਦ ਆਮ ਆਦਮੀ ਪਾਰਟੀ ਤੋਂ ਇੱਧਰੋਂ ਉੱਧਰੋਂ ਵੀ ਕਾਫੀ ਸਾਰੇ ਲੀਡਰਸ ਸ਼ਾਇਦ ਉਹਨਾਂ ਨੂੰ ਜੁਆਇਨ ਆਉਣ ਵਾਲੇ ਦਿਨਾਂ 'ਚ ਕਰਨ, ਜਿਸ ਤਰੀਕੇ ਦੇ ਨਾਲ ਉਹ ਕਲੇਮ ਕਰਦੇ ਨੇ ਵੀ ਆਉਣ ਵਾਲੇ ਦਿਨਾਂ 'ਚ ਬਹੁਤ ਸਾਰੇ ਹਜੇ ਲਾਈਨ 'ਚ ਨੇ ਜਿਹੜੇ ਕਿ ਭੱਜ ਭੱਜ ਕੇ ਭਾਜਪਾ ਦੇ ਵਿੱਚ ਆਉਣਾ ਚਾਹੁੰਦੇ ਨੇ।
ਦੇਖੋ, ਪਾਰਟੀਆਂ ਦੇ ਵਿੱਚੋਂ ਲੀਡਰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਜਾ ਸਕਦੇ ਨੇ, ਵਰਕਰ ਕੈਡਰ ਪਾਰਟੀ ਦੇ ਨਾਲ ਖੜਾ ਹੁੰਦਾ। ਸੋ ਲੀਡਰਸ਼ਿਪ ਇਹ ਸੋਚੇ ਕਿ ਮੈਂ ਚਲਾ ਗਿਆ, ਮੇਰੇ ਨਾਲ ਪਤਾ ਨਹੀਂ ਕਿੰਨਾ ਕੁ ਵੋਟ ਚਲਾ ਜਾਂਦਾ, ਵੋਟ ਕਦੇ ਸ਼ਿਫਟ ਨਹੀਂ ਹੁੰਦਾ, ਲੋਕ ਪਾਰਟੀ ਨੂੰ ਕਮਿਟਡ ਹੁੰਦੇ ਨੇ। ਸੋ ਲੀਡਰਸ਼ਿਪ ਦਾ ਆਉਣ ਜਾਣ ਲੱਗਿਆ ਰਹਿੰਦਾ। ਇਹ ਅੱਜ ਦੀ Politics ਦੀ ਤਰਾਸਦੀ ਹੈ ਕਿ ਬਹੁਤ ਜਲਦੀ ਵਿਚਾਰਧਾਰਾ ਬਦਲਦੀ ਹੈ, ਬਹੁਤ ਜਲਦੀ ਪੋਲੀਟੀਕਲ ਪਾਰਟੀਆਂ ਬਦਲ ਜਾਂਦੀਆਂ ਨੇ, ਪਰ ਲੋਕ ਉੱਥੇ ਹੀ ਖੜੇ ਨੇ, ਕੈਡਰ ਉੱਥੇ ਹੀ ਖੜਾ। ਸੋ ਬਾਹਲਾ ਕਿਸੇ ਲੀਡਰ ਦੇ ਜਾਣ ਨਾਲ ਕੋਈ ਫਰਕ ਪੈਂਦਾ ਨਹੀਂ ਪਾਰਟੀਆਂ।
ਕਲੇਰ ਸਾਹਿਬ, ਚਿਦੰਬਰਮ ਦਾ ਇੱਕ ਬਿਆਨ ਆਇਆ, ਖਾਸ ਤੌਰ ਤੇ ਉਹਨਾਂ ਨੇ ਕਿਹਾ ਕਿ ਇੰਦਰਾ ਗਾਂਧੀ ਜਿਹੜੇ ਸੀਗੇ, ਕਿਉਂਕਿ ਕਾਂਗਰਸ ਦੇ ਬਹੁਤ ਹੀ ਵੱਡੇ ਅਹੁਦਿਆਂ ਤੇ ਹਮੇਸ਼ਾ ਰਹੇ ਨੇ, ਲੀਡਰ ਰਹੇ ਨੇ ਔਰ ਮੰਤਰੀ ਰਹੇ ਨੇ, 1, 2 ਔਰ 3 ਨੰਬਰ ਤੇ ਹਮੇਸ਼ਾ ਉਹ ਉਹਨਾਂ ਨੂੰ ਜਿਹੜਾ ਪੋਜੀਸ਼ਨਸ ਮਿਲਦੀਆਂ ਰਹੀਆਂ ਨੇ। ਖਾਸ ਤੌਰ ਤੇ ਉਹਨਾਂ ਦਾ ਬਿਆਨ ਆਇਆ ਕਿ ਇੰਦਰਾ ਗਾਂਧੀ ਨੂੰ ਉਹਨਾਂ ਨੇ ਕਿਹਾ ਕਿ ਦਰਬਾਰ ਸਾਹਿਬ ਤੇ ਜਿਹੜਾ ਹਮਲਾ ਹੋਇਆ ਸੀ ਉਹਦੇ ਲਈ ਉਹਨਾਂ ਨੇ ਜ਼ਿੰਮੇਵਾਰ ਜ਼ਰੂਰ ਠਹਿਰਾਇਆ, ਪਰ ਉਹਦੇ ਨਾਲ ਹੀ ਉਹਨਾਂ ਨੇ ਕੰਡੀਸ਼ਨ ਅਪਲਾਈਡ ਇਹ ਵੀ ਕਿਹਾ ਹੈ ਕਿ ਏਜੰਸੀਜ਼, ਪੁਲਿਸ ਜਿਹੜਾ ਸੀਗਾ, ਸੈਨਾ ਜਿਹੜੀ ਸੀਗੀ, ਉਹਨਾਂ ਸਾਰਿਆਂ ਦੀ ਵੀ ਜਿਹੜੀ ਸੀਗੀ ਉਹਦੇ ਵਿੱਚ ਕਾਫੀ ਉਸ ਟਾਈਮ ਦੀ ਜਿਹੜੀ ਸੀਗੀ, ਤੇ ਬਾਕੀ ਬਹੁਤ ਸਾਰੀਆਂ ਗੱਲਾਂ ਉਹਨਾਂ ਨੇ ਕੀਤੀਆਂ। ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, 40 ਸਾਲ ਲੱਗ ਗਏ ਉਹਨਾਂ ਨੂੰ ਇਹ ਮੰਨਣ ਦੇ ਵਿੱਚ ਕਿ ਜੋ ਵਧੀਕੀ ਉਸ ਸਮੇਂ ਕਾਂਗਰਸ ਦੀ ਸਰਕਾਰ ਨੇ ਇੰਦਰਾ ਗਾਂਧੀ ਦੀ ਅਗਵਾਈ ਦੇ ਵਿੱਚ, ਕਿਉਂਕਿ ਦਰਬਾਰ ਸਾਹਿਬ ਨੂੰ ਟੈਂਕਾਂ ਤੋਪਾਂ ਦੇ ਨਾਲ ਉਡਾ ਦੇਣਾ, ਉੱਥੇ ਅੰਦਰ ਜਿਹੜੇ ਪ੍ਰਕਾਸ਼ਿਤ ਸਰੂਪ ਸੀ ਉਹਨਾਂ ਦੇ ਵਿੱਚ ਗੋਲੀਆਂ ਮਾਰ ਦੇਣੀਆਂ, ਰਾਗੀ ਸਿੰਘ ਸ਼ਹੀਦ ਕਰਤੇ, ਸਰੋਵਰ ਨੂੰ ਲਾਸ਼ਾਂ ਦੇ ਨਾਲ ਲਾਲੋ ਲਾਲ ਕਰਤਾ, ਇਹ ਉਹ ਕਾਂਗਰਸ ਹੈ, ਇਹ ਉਹ ਜਮਾਤ ਹੈ। 40 ਸਾਲ ਬਾਅਦ ਆ ਕੇ ਅੱਜ ਇਹ ਗੱਲਾਂ ਕਹਿਣੀਆਂ ਕਿ ਜੀ ਉਹ ਗਲਤੀ ਸੀ, ਠੀਕ ਹੈ ਗਲਤੀ ਸੀ, ਪਰ ਅੱਜ ਤੱਕ ਤਾਂ ਪੁਸ਼ਤ ਪਨਾਹੀ ਚੱਲਦੀ ਰਹੀ ਹੈ। ਜੋ 84 ਦੇ ਵਿੱਚ ਹੋਇਆ ਉਹਦੀ ਪੁਸ਼ਤ ਪਨਾਹੀ ਅਜੇ ਤੱਕ ਕਾਂਗਰਸ ਕਰ ਰਹੀ ਹੈ। ਜਗਦੀਸ਼ ਟਾਈਟਲਰ, ਸੱਜਣ ਕੁਮਾਰ, ਰਾਹੁਲ ਗਾਂਧੀ, ਦੇਖੋ ਕਈ ਲੋਕ ਵੀ ਇਹ ਕਹਿੰਦੇ ਨੇ ਜੀ ਰਾਹੁਲ ਗਾਂਧੀ ਜ਼ਿੰਮੇਵਾਰ ਨੇ, ਕਿਉਂਕਿ ਉਹ ਕਾਂਗਰਸ ਦੇ ਪ੍ਰਧਾਨ ਦੇ ਤੌਰ ਤੇ, ਆਪੋਜੀਸ਼ਨ ਦੇ ਲੀਡਰ ਦੇ ਤੌਰ ਤੇ ਅਗਰ ਟਾਈਟਲਰ ਤੇ ਸੱਜਣ ਕੁਮਾਰ ਵਰਗਿਆਂ ਨੂੰ ਪਾਰਟੀ 'ਚ ਰੱਖੀ ਬੈਠੇ ਨੇ, ਜ਼ਿੰਮੇਵਾਰ ਹੈ। ਸੋ ਕਿਸੇ ਪ੍ਰੋਗਰਾਮ ਤੇ ਗੱਲ ਕਹਿ ਦੇਣੀ ਕਿ ਜੀ ਉਦੋਂ ਇਹ ਗਲਤੀ ਸੀ, ਪਰ ਗਲਤੀ ਨੂੰ ਸੁਧਾਰਨ ਦੀ ਵੀ ਕਦੇ ਕੋਸ਼ਿਸ਼ ਨਹੀਂ ਹੋਈ, ਲਗਾਤਾਰ ਉਹਨੂੰ ਐਂਡੋਰਸ ਕੀਤਾ ਗਿਆ। ਇਹ ਲੋਕ ਕਾਂਗਰਸ ਦੇ ਨਾਲ ਖੜੇ ਰਹੇ ਔਰ ਅੱਜ ਤੱਕ ਖੜੇ ਨੇ। ਸੋ ਠੀਕ ਹੈ, ਕਿਸੇ ਇਵੈਂਟ ਤੇ ਕਹਿਣਾ, ਮੈਂ ਇਹ ਕਹੂੰਗਾ ਕਿ 40 ਸਾਲ ਬਾਅਦ ਇਹਨਾਂ ਨੇ ਅਗਰ ਅੱਜ ਇਹ ਗੱਲ ਕਹੀ ਹੈ, ਚੰਗੀ ਗੱਲ ਹੈ। ਇਹਨਾਂ ਨੂੰ ਆਪਣੇ ਅੰਦਰ ਝਾਕਣਾ ਚਾਹੀਦਾ ਕਿ ਕਿੱਡਾ ਵੱਡਾ ਘਾਣ ਇਹਨਾਂ ਨੇ ਸਿੱਖਾਂ ਦਾ ਤੇ ਸਾਡੀਆਂ ਸੰਸਥਾਵਾਂ ਦਾ ਕੀਤਾ।
ਭਾਰਤੀ ਜਨਤਾ ਪਾਰਟੀ ਦੇ ਲੀਡਰ ਕਹਿ ਰਹੇ ਨੇ ਕਿ ਜਿਹੜੀ ਪੰਥਕ ਪਾਰਟੀ ਭਾਰਤੀ ਜਨਤਾ ਪਾਰਟੀ ਹੁਣ ਜ਼ਿਆਦਾ ਦਿਖਾਈ ਦੇ ਰਹੀ ਹੈ। ਸਾਰੇ ਗੁਰੂਆਂ ਦੇ ਜਿਹੜੇ ਨੇ ਉਹ ਦਿਨ ਜਿਹੜੇ ਮੋਦੀ ਸਾਹਿਬ ਨੇ ਉਹ ਅਨਾਉਂਸ ਕਰਦੇ ਨੇ, ਮਨਾਉਂਦੇ ਨੇ। ਭਾਰਤੀ ਜਨਤਾ ਪਾਰਟੀ ਨੇ ਜਿਹੜੇ ਛੋਟੇ ਸਾਹਿਬਜ਼ਾਦਿਆਂ ਦੇ ਵੀ ਦਿਨ ਮਨਾਏ। ਸਾਰੇ ਜਿਹੜੀ ਪੰਥਕ ਜਿਹੜੀ ਰਿਵਾਇਤਾਂ ਦੇ ਨਾਲ ਜੋ ਵੀ ਹੁੰਦੀਆਂ, ਮਤਲਬ ਸਿੱਖੀ ਨੂੰ ਬਹੁਤ ਜ਼ਿਆਦਾ ਜਿਹੜਾ ਹੈ ਉਹ ਅਹਿਮੀਅਤ ਦੇ ਰਹੇ ਨੇ। ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਦੇਸ਼ ਦੀਆਂ ਸਰਕਾਰਾਂ ਦੇ ਉੱਤੇ ਫਰਜ਼ ਹੈ, ਇਹ ਕੋਈ ਅਹਿਸਾਨ ਨਹੀਂ ਕਰ ਰਹੇ ਦੇਸ਼ ਦੀਆਂ ਸਰਕਾਰਾਂ। ਭਾਰਤ ਇੱਕ ਆਜ਼ਾਦ ਡੈਮੋਕ੍ਰੈਟਿਕ ਕੰਟਰੀ ਹੈ, ਭਾਰਤ ਸੈਕੂਲਰਿਜ਼ਮ ਦਾ ਸੰਵਿਧਾਨ ਹੈ ਸਾਡਾ। ਸੋ ਅਗਰ ਦੇਸ਼ ਦੇ ਪ੍ਰਧਾਨ ਮੰਤਰੀ ਉਰੇ ਸਮਾਗਮਾਂ ਦੇ ਵਿੱਚ ਸ਼ਿਰਕਤ ਕਰ ਰਹੇ ਨੇ ਜਾਂ ਦੇਸ਼ ਦੇ ਵਿੱਚ ਮਨਾਏ ਜਾ ਰਹੇ ਨੇ, ਕੋਈ ਅਹਿਸਾਨ ਹੋ ਰਿਹਾ? ਦੂਜੇ ਪਾਸੇ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਗੁਰੂ ਸਾਹਿਬ ਦੇ 550 ਸਾਲਾ ਪ੍ਰਕਾਸ਼ ਉਤਸਵ ਤੇ ਕਮਿਟਮੈਂਟ ਕੀਤੀ ਸੀ ਕਿ ਜੀ ਬੰਦੀ ਸਿੰਘ ਛੱਡੇ ਜਾਣਗੇ, ਉਹ ਤਾਂ ਅਜੇ ਤੱਕ ਛੱਡੇ ਨਹੀਂ ਗਏ। ਮਤਲਬ ਪ੍ਰਧਾਨ ਮੰਤਰੀ ਦਾ ਬਿਆਨ ਜਾਰੀ ਕਰ ਦੇਣਾ ਕਿ ਜੀ ਫਲਾਣੇ ਫਲਾਣੇ ਨੂੰ ਛੱਡਿਆ ਜਾਏਗਾ, ਉਹ ਨਹੀਂ ਛੱਡੇ ਗਏ। ਸੋ ਗੱਲਾਂ ਬਹੁਤ ਨੇ। ਇਹ ਜਿਹੜੇ ਕ੍ਰੈਡਿਟ ਵਾਰ ਹੈ, ਕ੍ਰੈਡਿਟ ਵਾਰ ਦੇ ਵਿੱਚ ਘੱਟ ਪੈਣ, ਕੰਮ ਤਾਂ ਹਲੇ ਬਹੁਤ ਕਰਨ ਵਾਲੇ ਪਏ ਨੇ, ਉਸ ਪਾਸੇ ਨੂੰ ਧਿਆਨ ਦਿੱਤਾ ਜਾਵੇ। ਹਲੇ ਲਾਂਘਾ ਬੰਦ ਪਿਆ, ਲਾਂਘਾ ਖੁਲਾਇਆ ਜਾਵੇ। ਸੋ ਜਿਹੜੀਆਂ ਗੱਲਾਂ ਨੇ ਕਰਨ ਵਾਲੀਆਂ, ਸਰਕਾਰਾਂ ਉਹ ਕਰਨ, ਕ੍ਰੈਡਿਟ ਬਾਅਦ ਦੇ ਵਿੱਚ ਲੈ ਲੈਣ।
ਥੋੜ੍ਹੀ ਜਿਹੀ ਆਪਾਂ ਗਲੋਬਲ ਡਾਇਸ ਦੀ ਵੀ ਗੱਲ ਕਰ ਲੈਂਦੇ ਹਾਂ। ਜਿੱਦਾਂ ਕਿ ਪੰਜਾਬ ਦੀ ਗੱਲ ਕਰੀਏ ਜਾਂ ਰਣਜੀਤ ਸਿੰਘ ਰਾਜ ਦੀ ਗੱਲ ਕਰੀਏ ਤਾਂ ਅਫਗਾਨਿਸਤਾਨ ਤੱਕ, ਕਾਬੁਲ ਕੰਧਾਰ ਤੱਕ ਦੀਆਂ ਗੱਲਾਂ ਹੁੰਦੀਆਂ। ਅੱਜ ਕੱਲ੍ਹ ਅਫਗਾਨਿਸਤਾਨ ਦੇ ਜਿਹੜੇ ਫੋਰਨ ਮਿਨਿਸਟਰ ਨੇ, ਉਹਨਾਂ ਦਾ ਇੱਥੇ ਗੇੜਾ ਜਿਹੜਾ ਲੱਗਿਆ ਹੋਇਆ ਇੰਡੀਆ ਦੇ ਵਿੱਚ, ਔਰ ਉਹਦੇ ਵਿੱਚ ਕਾਫੀ ਸਾਰੀਆਂ ਮਤਲਬ ਕਿ ਦੁਬਾਰਾ ਤੋਂ ਜਿਹੜਾ ਭਾਰਤ ਹੈ ਉਹ ਉੱਥੇ ਕਾਬੁਲ ਦੇ ਵਿੱਚ ਸੋਚ ਰਿਹਾ ਕਿ ਦੁਬਾਰਾ ਤੋਂ ਆਪਣੀ ਉੱਥੇ ਅੰਬੈਸੀ, ਕਿਉਂਕਿ ਵਾਪਸ ਲੈ ਲਈ ਸੀਗੀ ਜਦੋਂ, ਔਰ ਹਜੇ ਉਸ ਚੀਜ਼ ਨੂੰ ਉੱਥੇ ਕਰਨਾ ਹੈ ਜਾਂ ਨਹੀਂ ਕਰਨਾ ਉਹਦੇ ਬਾਰੇ ਕਹਿ ਰਿਹਾ, ਮਤਲਬ ਰਿਸ਼ਤਿਆਂ ਨੂੰ ਠੀਕ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਔਰ ਦੂਸਰੇ ਪਾਸੇ ਜਿਹੜਾ ਉਹਨਾਂ ਦੇ ਖਾਸ ਤੌਰ ਤੇ ਤਾਲਿਬਾਨਾ ਅੰਦਾਜ਼ ਵੀ ਨਜ਼ਰ ਆਇਆ, ਜਿਸ ਤਰੀਕੇ ਦੇ ਨਾਲ ਉਹਨਾਂ ਦੀ ਜਦੋਂ ਸ਼ੁੱਕਰਵਾਰ ਨੂੰ ਪ੍ਰੈਸ ਕਾਨਫਰੰਸ ਹੁੰਦੀ ਹੈ ਤੇ ਉਹਦੇ ਵਿੱਚ ਔਰਤਾਂ ਜਿਹੜੀਆਂ ਜਰਨਲਿਸਟ ਸੀਗੀਆਂ, ਫੀਮੇਲ ਜਰਨਲਿਸਟ ਸੀਗੀਆਂ, ਉਹਨਾਂ ਨੂੰ ਸ਼ਮੂਲੀਅਤ ਨਹੀਂ ਕਰਨ ਦਿੱਤੀ। ਉਹ ਗੱਲ ਵੱਖਰੀ ਹੈ ਕਿ ਸੰਡੇ ਨੂੰ ਜਿਹੜੀ ਹੋਈ ਹੈ ਤੇ ਉਹਦੇ ਵਿੱਚ ਕੀਤੀ ਗਈ। ਤੁਹਾਨੂੰ ਲੱਗਦਾ ਹੈ ਕਿ ਭਾਰਤ ਸਰਕਾਰ ਨੂੰ ਇਸ ਗੱਲ ਤੇ ਵੀ ਆਪਣਾ ਜਿਹੜਾ ਹੈਗਾ ਰੁਖ ਸਪਸ਼ਟ ਕਰਨਾ ਚਾਹੀਦਾ, ਕਿਉਂਕਿ ਸਾਡੇ ਤੇ ਇੱਥੇ ਇਕੁਐਲਿਟੀ ਹੈਗੀ ਹੈ, ਜੈਂਡਰ ਬਾਇਸ ਨਹੀਂ ਹੈਗੇ ਅਸੀਂ ਇਸ ਧਰਤੀ ਤੇ?
ਦੇਖੋ, ਮੈਂ ਜ਼ਰੂਰ ਇਹ ਮੰਨਦਾ ਕਿ ਸਾਡਾ ਸੈਕੂਲਰਿਜ਼ਮ ਦਾ ਸਾਡਾ ਸੰਵਿਧਾਨ ਹੈ ਔਰ ਖਾਸ ਕਰਕੇ ਜੇ ਮੈਂ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰਾਂ ਤਾਂ ਸ਼੍ਰੋਮਣੀ ਅਕਾਲੀ ਦਲ ਗੁਰੂ ਸਾਹਿਬ ਦੇ ਫਲਸਫੇ ਤੇ ਚੱਲਦਾ ਕਿ ਮਾਨਸ ਕੀ ਜਾਤ ਸਭ ਏਕੋ ਪਹਿਚਾਨਬੋ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਸਾਡੇ ਤਾਂ ਗੁਰੂ ਸਾਹਿਬ ਨੇ ਐਡੇ ਮਹਾਨ ਸਾਨੂੰ ਫਲਸਫੇ ਦਿੱਤੇ ਆ ਇਕੁਐਲਿਟੀ ਦੇ, ਚਾਹੇ ਉਹ ਜੈਂਡਰ ਇਕੁਐਲਿਟੀ ਹੈ, ਚਾਹੇ ਉਹ ਸਾਰੇ ਧਰਮਾਂ ਦੀ ਇਕੁਐਲਿਟੀ ਹੈ। ਸੋ ਇਹਦੇ ਤੇ ਹੀ, ਇਸੇ ਫਲਸਫਿਆਂ ਤੇ ਅੱਗੇ ਵਧਣਾ ਚਾਹੀਦਾ। ਸੋ ਉੱਥੇ ਅਗਰ ਜਰਨਲਿਸਟ ਨੂੰ ਨਹੀਂ ਜਾਣ ਦਿੱਤਾ ਗਿਆ, ਭਾਰਤ ਸਰਕਾਰ ਇਹਦੇ ਵੱਲ ਜ਼ਰੂਰ ਦੇਖੇ, ਸੋਚੇ, ਔਰ ਭਾਰਤ ਸਰਕਾਰ ਨੇ ਕਿਸ ਤਰੀਕੇ ਕਨਵੇ ਕਰਨਾ, ਇਹ ਭਾਰਤ ਸਰਕਾਰ ਦਾ ਡੋਮੇਨ ਹੈ। ਪਰ ਹਾਂ, ਹੁਣ ਜਿਹੜਾ ਅੱਜ ਕੱਲ੍ਹ ਦਾ ਯੁੱਗ ਚੱਲ ਰਿਹਾ, ਮੈਨੂੰ ਲੱਗਦਾ ਕਿ ਲੜਾਈ ਨਾਲੋਂ ਵੱਧ ਇਹ ਆਪਸੀ ਰਿਲੇਸ਼ਨਸ ਡਿਵੈਲਪ ਕਰਨ ਦਾ ਯੁੱਗ ਹੈ। ਦੇਸ਼ਾਂ ਨੂੰ ਆਪਸ ਦੇ ਵਿੱਚ ਟ੍ਰੇਡ ਖੋਲ੍ਹਣਾ ਚਾਹੀਦਾ ਹੈ, ਖਾਸ ਕਰਕੇ ਪੰਜਾਬ ਇੱਕ ਬਾਰਡਰ ਸਟੇਟ ਹੈ ਔਰ ਹਮੇਸ਼ਾ ਤੋਂ ਅਸੀਂ ਕਹਿੰਦੇ ਹਾਂ ਕਿ ਟ੍ਰੇਡ ਖੁੱਲ੍ਹਣਾ ਚਾਹੀਦਾ, ਚਾਹੇ ਉਹ ਪਾਕਿਸਤਾਨ ਨਾਲ ਹੋਵੇ, ਚਾਹੇ ਅਫਗਾਨਿਸਤਾਨ ਨਾਲ ਹੋਵੇ। ਟ੍ਰੇਡ ਹੀ ਪ੍ਰੋਸਪੈਰਿਟੀ ਲੈ ਕੇ ਆ ਸਕਦਾ ਹੈ। ਮਾਰਕੀਟਸ ਖੁੱਲ੍ਹਣੀਆਂ ਚਾਹੀਦੀਆਂ ਨੇ, ਇੰਟਰਨੈਸ਼ਨਲ ਮਾਰਕੀਟਸ ਓਪਨ ਹੋਣੀਆਂ ਚਾਹੀਦੀਆਂ, ਤੁਸੀਂ ਆਪਣਾ ਪ੍ਰੋਡਕਟ ਕਿਤੇ ਵੀ ਲੈ ਕੇ ਜਾ ਸਕਦੇ ਹੋ। ਸੋ ਇਹ ਚੀਜ਼ਾਂ ਅੱਜ ਸਾਡੀ ਇਕੋਨਮੀ ਲਈ ਬਹੁਤ ਜ਼ਰੂਰੀ ਹਨ, ਸਾਡੀ ਤਰੱਕੀ ਲਈ ਬਹੁਤ ਜ਼ਰੂਰੀ ਨੇ, ਤੇ ਇਸ ਦੇ ਪ੍ਰਤੀ ਜਿੰਨੇ ਪੋਜ਼ਿਟਿਵ ਕਦਮ ਨੇ ਸਰਕਾਰਾਂ ਨੂੰ ਚੁੱਕਣੇ ਚਾਹੀਦੇ ਨੇ। ਦੇਸ਼ ਦੀ ਸਿਕਿਉਰਿਟੀ, ਇੰਟੈਗ੍ਰਿਟੀ ਇਹ ਵੀ ਕਾਇਮ ਰਹਿਣੀ ਚਾਹੀਦੀ ਹੈ। ਦੇਖੋ, ਸ਼੍ਰੋਮਣੀ ਅਕਾਲੀ ਦਲ, ਅਸੀਂ ਨੈਸ਼ਨਲਿਸਟ ਸਭ ਤੋਂ ਵੱਡੇ, ਪੰਜਾਬੀ ਸਭ ਤੋਂ ਵੱਡੇ ਨੈਸ਼ਨਲਿਸਟ ਨੇ। ਦੇਸ਼ ਦੇ ਜਿੱਥੇ ਗੱਲ ਆਊਗੀ, ਅਸੀਂ ਦੇਸ਼ ਦੇ ਨਾਲ ਖੜੇ ਹਾਂ, ਪਰ ਹਾਂ, ਵਪਾਰ ਵਧਣਾ ਚਾਹੀਦਾ, ਲੋਕਾਂ ਦੀ ਤਰੱਕੀ ਇਹਦੇ ਨਾਲ।
ਬਹੁਤ ਬਹੁਤ ਧੰਨਵਾਦ। ਐਸੇ ਦੇ ਨਾਲ ਸੀਗੇ ਅਰਸ਼ਦੀਪ ਕਲੇਰ, ਜਿਹੜੇ ਕਿ ਲੀਡਰ ਨੇ, ਬੁਲਾਰੇ ਨੇ ਬਹੁਤ ਅੱਛੇ, ਔਰ ਤੁਹਾਡੇ ਨਾਲ ਅਸੀਂ ਇਹ ਗੱਲ ਸਾਂਝੀ ਕਰੀਏ ਕਿ ਬਹੁਤ ਤਰਤੀਬ ਦੇ ਨਾਲ ਉਹਨਾਂ ਨੇ ਸਾਰੇ ਜਵਾਬ ਦਿੱਤੇ। ਖਾਸ ਤੌਰ ਤੇ ਉਹਨਾਂ ਨੇ ਇਹ ਸਪਸ਼ਟ ਕੀਤਾ ਕਿ ਸ਼੍ਰੋਮਣੀ ਅਕਾਲੀ ਦਲ ਹਰ ਮੈਦਾਨ ਦੇ ਵਿੱਚ ਆਪਣੇ ਆਪ ਨੂੰ ਪੂਰੇ ਤਰੀਕੇ ਦੇ ਨਾਲ ਖੜਾ ਕਰ ਰਿਹਾ ਹੈ, ਖੜਾ ਕਰਦਾ ਰਹੇਗਾ ਔਰ ਹਰ ਮੁੱਦੇ ਤੇ ਹਮੇਸ਼ਾ ਆਪਣੀ ਜਿਹੜੀ ਉਹਦੀ ਜਿਹੜੀ ਹੈ ਵਿਚਾਰਧਾਰਾ ਬਿਲਕੁਲ ਸਪਸ਼ਟ ਹੈ। ਦੋ ਤਿੰਨ ਬਹੁਤ ਹੀ ਗੁੰਝਲਦਾਰ ਸਵਾਲ ਸੀਗੇ, ਪਰ ਉਹਨਾਂ ਨੇ ਬਹੁਤ ਹੀ ਸਟੀਕ ਤੇ ਬਹੁਤ ਹੀ ਸਿੰਪਲ ਤਰੀਕੇ ਦੇ ਨਾਲ ਆਪਣੀ ਜਿਹੜੀ ਹੈ ਰਾਏ ਉਹਦੇ ਤੇ ਸਪਸ਼ਟ ਕੀਤੀ ਹੈ। ਔਰ ਅੱਜ ਜਿਹੜਾ ਉਹ ਇਲੈਕਸ਼ਨ ਕਮਿਸ਼ਨ ਕੋਲ ਗਏ ਸੀਗੇ, ਉਹਦੇ ਵਿੱਚ ਉਹ ਖਾਸ ਤੌਰ ਤੇ ਬਾਈ ਇਲੈਕਸ਼ਨ ਨੂੰ ਲੈ ਕੇ ਜਿਹੜੀ ਉਹਨਾਂ ਦੇ ਸ਼ੰਕਾਵਾਂ ਸੀਗੀਆਂ, ਉਸ ਨੂੰ ਲੈ ਕੇ ਉਹਨਾਂ ਨੇ ਉੱਥੇ ਜਿਹੜਾ ਹੈ ਆਪਣੀ ਸ਼ਿਕਾਇਤ ਦਰਜ ਕਰਵਾਈ ਹੈ। ਪਰ ਉਹਨਾਂ ਨੇ ਇਹ ਵੀ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈ ਉਹ ਮਜ਼ਬੂਤ ਹੈ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਮਜ਼ਬੂਤ ਹੀ ਰਹੇਗਾ। ਪਾਰਟੀਆਂ 'ਚ ਲੀਡਰ ਆਉਂਦੇ ਰਹਿੰਦੇ, ਜਾਂਦੇ ਰਹਿੰਦੇ, ਉਸ ਦੇ ਨਾਲ ਜਿਹੜਾ ਕੈਡਰ ਜਿਹੜਾ ਹੈ ਉਹਦੀ ਮਜ਼ਬੂਤੀ ਨੂੰ ਕੋਈ ਵੀ ਕਿਸੇ ਤਰੀਕੇ ਦੀ ਢਾਹ ਨਹੀਂ ਲਾਈ ਜਾ ਸਕਦੀ। ਕੈਮਰਾ ਪਰਸਨ ਸਰਬਜੀਤ ਦੇ ਨਾਲ ਬਿੰਦੂ ਸਿੰਘ, ਚੰਡੀਗੜ੍ਹ। ਤੁਸੀਂ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।